ਤੰਦਰੁਸਤ ਬੰਦੇ ਨੂੰ ਨਾ ਬਾਰ-ਬਾਰ ਤਿੰਨ ਚਾਰ ਬੰਦੇ ਮਿਲ ਕੇ ਕਹਿ ਦੇਣ ਨਾ, ਵਾਰੀ-ਵਾਰੀ, ਥੋੜਾ ਥੋੜਾ ਸਮਾਂ ਛੱਡ ਕੇ, ਉਹਨੂੰ ਤੰਦਰੁਸਤ ਬੰਦੇ ਨੂੰ ਕਹਿ ਦੇਣ ਕਿ ਤੇਰਾ ਚਿਹਰਾ ਲੱਗਦਾ ਹੈ ਕਿ ਤੂੰ ਠੀਕ ਜਿਹਾ, ਤੇਰਾ ਚਿਹਰਾ ਦੱਸ ਰਿਹਾ ਕਿ ਤੂੰ ਠੀਕ ਨਹੀਂ। ਪਹਿਲੇ ਬੰਦੇ ਨੂੰ ਕਹਿ ਦਿੰਦਾ ਕਿ ਨਹੀਂ ਨਹੀਂ, ਮੈਂ ਠੀਕ ਹਾਂ, ਮੈਨੂੰ ਕੀ ਹੋਇਆ। 10-15 ਮਿੰਟ ਬਾਅਦ ਦੂਜਾ ਬੰਦਾ ਆ ਕੇ ਉਹਨੂੰ ਕਹਿ ਦੇਵੇ, ਹੋਵੇ ਤੰਦਰੁਸਤ ਹੀ ਭਾਵੇਂ, ਤੇ ਉਹਦਾ ਚਿਹਰਾ ਵੇਖ ਕੇ ਉਹਦੀ ਕੋਲੋਂ ਬਣਾ ਕੇ ਕਹਿ ਦੇਵੇ ਕਿ ਤੂੰ ਠੀਕ ਨਹੀਂ ਲੱਗਦਾ। ਉਹਨੂੰ ਵੀ ਕਹਿ ਦਿੰਦਾ, ਕਹਿੰਦਾ ਮੈਂ ਠੀਕ ਹਾਂ, ਮੈਨੂੰ ਕੀ ਹੋਇਆ। ਤੀਜਾ ਬੰਦਾ 10-15 ਮਿੰਟ ਬਾਅਦ ਆ ਕੇ ਉਹਨੂੰ ਫੇਰ ਕਹਿ ਦੇਵੇ ਇਹੀ ਗੱਲ। ਫਿਰ ਉਹਦੇ ਮਨ ਤੇ ਥੋੜਾ ਜਿਹਾ ਅਸਰ ਹੋਣਾ ਆਰੰਭ ਹੋ ਜਾਂਦਾ। ਤੀਜਾ ਬੰਦਾ ਆ ਕੇ ਕਹਿੰਦਾ ਨਾ ਕਿ ਤੂੰ ਠੀਕ ਨਹੀਂ ਲੱਗਦਾ, ਤੇਰਾ ਜਿਹੜਾ ਚਿਹਰਾ ਹੈ ਮੁਰਝਾਇਆ ਜਿਹਾ ਲੱਗਦਾ ਹੈ, ਕੀ ਗੱਲ ਹੈ, ਕੋਈ ਦੁੱਖ ਹੈ? ਉਹਨੂੰ ਦਬੀ ਜਿਹੀ ਆਵਾਜ਼ 'ਚ ਕਹਿੰਦਾ, ਕਹਿੰਦਾ ਮੈਂ ਠੀਕ ਹਾਂ, ਮੈਨੂੰ ਕੀ ਹੋਇਆ, ਐਵੇਂ ਤੁਸੀਂ ਮੈਨੂੰ ਪੁੱਛੀ ਜਾਂਦੇ। ਚੌਥਾ ਬੰਦਾ ਜਦੋਂ ਆ ਕੇ 10-15 ਮਿੰਟ ਮਗਰੋਂ ਆ ਕੇ ਕਹਿੰਦਾ ਕਿ ਤੇਰਾ ਚਿਹਰਾ ਉਤਰਿਆ ਜਿਹਾ ਲੱਗਦਾ, ਕੀ ਗੱਲ ਹੈ, ਬਿਮਾਰ ਹੈ, ਢਿੱਲਾ ਰਹਿੰਦਾ? ਫਿਰ ਉਹਦਾ ਮਨ ਵਿਚਾਰੇ ਇਸ ਗੱਲ ਨੂੰ ਕਬੂਲ ਜਾਂਦਾ ਹੈ, ਉਹ ਵੀ ਕਹਿ ਦਿੰਦਾ ਹੈ, ਕਹਿੰਦਾ ਹਾਂ, ਹੱਡ ਭੰਨਣੀ ਜਿਹੀ ਰਹਿੰਦੀ ਹੈ, 2-3 ਦਿਨ ਹੋ ਗਏ ਸਰੀਰ ਠੀਕ ਜਿਹਾ ਨਹੀਂ ਰਹਿੰਦਾ, ਪਤਾ ਨਹੀਂ ਕੀ ਗੱਲ ਹੈ, ਹੁੰਦਾ ਨਹੀਂ ਹੈ। ਪਰ ਉਹਦਾ ਮਨ ਕਬੂਲ ਗਿਆ ਇਸ ਗੱਲ। ਤੰਦਰੁਸਤ ਬੰਦਾ ਵੀ ਇਹ ਗੱਲ ਮੰਨ ਗਿਆ ਕਿ ਮੈਂ ਬਿਮਾਰ ਹਾਂ, ਮੈਂ ਢਿੱਲਾ ਹਾਂ। ਕਿਉਂ? ਕਿਉਂਕਿ ਉਹਨੂੰ ਤਿੰਨ ਚਾਰ ਬੰਦਿਆਂ ਨੇ ਥੋੜੇ ਥੋੜੇ ਸਮੇਂ ਮਗਰੋਂ ਬਾਰ-ਬਾਰ ਪੁੱਛਿਆ ਤੇ ਉਹਦੇ ਮਨ ਦੇ ਉੱਪਰ ਇਸ ਗੱਲ ਦਾ ਅਸਰ ਹੋ ਗਿਆ। ਉਹ ਕਹਿੰਦਾ ਹਾਂ ਜੀ, ਮੰਨਣ ਲੱਗ ਗਿਆ। ਉਹ ਵੀ ਕਹਿਣ ਲੱਗ ਪਿਆ ਕਿ ਮੈਂ ਠੀਕ ਨਹੀਂ ਹਾਂ, ਮੈਂ ਥੋੜਾ ਜਿਹਾ ਢਿੱਲਾ ਹਾਂ, ਸਰੀਰ ਠੀਕ ਨਹੀਂ ਹੈ ਕਈ ਦਿਨ ਦਾ। ਇਹ ਮਨ ਅਸਰ ਕਬੂਲਦਾ ਹੈ ਹਰ ਇੱਕ ਗੱਲ ਦਾ।